ਲਾਲਚ ਕਈਆਂ ਨੇ ਠੁਕਰਾਉਣਾ ਹੈ। ਲਾਲਚ ਕਈਆਂ ਨੇ ਠੁਕਰਾਉਣਾ ਹੈ।
ਲਾਲਚ ਕਈਆਂ ਨੇ ਠੁਕਰਾਉਣਾ ਹੈ।
ਕੱਢ ਦਈਏ ਭਾਈਓ ਇੱਥੇ ਜਿੰਨਾ ਛਾਉਣੀਆਂ।
ਜਾਗਦੀ ਜ਼ਮੀਰ ਵਾਲਿਓ, ਵੋਟਾਂ ਅੰਮ੍ਰਿਤਪਾਲ ਨੂੰ ਪਾਉਣੀਆਂ, ਜਾਗਦੀ ਜ਼ਮੀਰ ਵਾਲਿਓ।
ਮਾਰੋ ਹੰਬਲਾ ਤੇ ਕੱਢ ਲਈਏ ਸ਼ੇਰਾਂ ਨੂੰ।
ਮਾਰੋ ਹੰਬਲਾ ਤੇ ਕੱਢ ਲਈਏ ਸ਼ੇਰਾਂ ਨੂੰ।
ਜਿਹੜੇ ਰੱਖਦੇ ਨੀ ਕਿਸੇ ਨਾਲ ਵੈਰਾਂ ਨੂੰ।
ਜਿਹੜੇ ਰੱਖਦੇ ਨੀ ਕਿਸੇ ਨਾਲ ਵੈਰਾਂ ਨੂੰ।
ਜਿਹੜੇ ਰੱਖਦੇ ਨੀ ਕਿਸੇ ਨਾਲ ਵੈਰਾਂ ਨੂੰ।
ਰੱਖਦੇ ਨੀ ਕਿਸੇ ਨਾਲ ਵੈਰਾਂ ਨੂੰ।
ਛਾਤੀ ਨਾਲ ਲਾਉਣ ਆਏ ਕਈ ਗੈਰਾਂ ਨੂੰ।
ਛਾਤੀ ਨਾਲ ਲਾਉਣ ਆਏ ਕਈ ਗੈਰਾਂ ਨੂੰ।
ਮੋਹਰਾਂ ਠੱਪ ਠੱਪ ਕਰ ਤੁਸੀਂ ਲਾਉਣੀਆਂ।
ਜਾਗਦੀ ਜ਼ਮੀਰ ਵਾਲਿਓ, ਵੋਟਾਂ ਅੰਮ੍ਰਿਤਪਾਲ ਨੂੰ ਪਾਉਣੀਆਂ, ਜਾਗਦੀ ਜ਼ਮੀਰ ਵਾਲਿਓ।
ਜਿੰਨੇ ਰੋਕਿਆ ਹੈ ਵੱਡੀਆਂ ਤੂਫਾਨਾਂ ਨੂੰ।
ਰੋਕਿਆ ਹੈ ਵੱਡੀਆਂ ਤੂਫਾਨਾਂ ਨੂੰ।
ਨਸ਼ੇ ਵਿੱਚੋਂ ਕਈ ਕੱਢਿਆ ਜਵਾਨਾਂ ਨੂੰ।
ਨਸ਼ੇ ਵਿੱਚੋਂ ਜਿੰਨੇ ਕੱਢਿਆ ਜਵਾਨਾਂ ਨੂੰ।
ਖੰਡ ਪਾਲ ਦਿੱਤੀ ਕਈਆਂ ਪਹਿਲਵਾਨਾਂ ਨੂੰ।
ਖੰਡ ਪਾਲ ਦਿੱਤੀ ਕਈਆਂ ਪਹਿਲਵਾਨਾਂ ਨੂੰ।
ਵੋਟਾਂ ਕੀਮਤੀ ਨਾ ਤੁਸਾਂ ਨੇ ਗਵਾਉਣੀਆਂ।
ਜਾਗਦੀ ਜ਼ਮੀਰ ਵਾਲਿਓ, ਵੋਟਾਂ ਅੰਮ੍ਰਿਤਪਾਲ ਨੂੰ ਹੈ ਪਾਉਣੀਆਂ, ਜਾਗਦੀ ਜ਼ਮੀਰ ਵਾਲਿਓ।
ਰਾਜ ਖਾਲਸੇ ਦਾ ਆਪਾਂ ਨੇ ਲਿਆਉਣਾ ਹੈ।
ਰਾਜ ਖਾਲਸੇ ਦਾ ਆਪਾਂ ਨੇ ਲਿਆਉਣਾ ਹੈ।
ਸਮਾਂ ਬੀਤਿਆ ਨਾ ਫੇਰ ਮੋੜ ਆਉਣਾ ਹੈ।
ਬੀਤਿਆ ਨਾ ਫੇਰ ਮੋੜ ਆਉਣਾ ਹੈ।
ਨਿਸ਼ਾਨ ਅੰਮ੍ਰਿਤਪਾਲ ਦਾ ਦਬਾਉਣਾ ਹੈ।
ਨਿਸ਼ਾਨ ਅੰਮ੍ਰਿਤਪਾਲ ਦਾ ਦਬਾਉਣਾ ਹੈ।
ਗੱਲਾਂ ਕੀਮਤੀ ਨਾ ਕਿਸੇ ਸਮਝਾਉਣੀਆਂ।
ਜਾਗਦੀ ਜ਼ਮੀਰ ਵਾਲਿਓ, ਵੋਟਾਂ ਅੰਮ੍ਰਿਤਪਾਲ ਨੂੰ ਹੈ ਪਾਉਣੀਆਂ, ਜਾਗਦੀ ਜ਼ਮੀਰ ਵਾਲਿਓ।
ਰਾਜ ਖਾਲਸੇ ਦਾ ਆਪਾਂ ਨੇ ਲਿਆਉਣਾ ਹੈ।
ਰਾਜ ਖਾਲਸੇ ਦਾ ਆਪਾਂ ਨੇ ਲਿਆਉਣਾ ਹੈ।
ਸਮਾਂ ਬੀਤਿਆ ਨਾ ਫੇਰ ਮੋੜ ਆਉਣਾ ਹੈ।
ਬੀਤਿਆ ਨਾ ਫੇਰ ਮੋੜ ਆਉਣਾ ਹੈ।
ਨਿਸ਼ਾਨ ਅੰਮ੍ਰਿਤਪਾਲ ਦਾ ਦਬਾਉਣਾ ਹੈ।
ਨਿਸ਼ਾਨ ਅੰਮ੍ਰਿਤਪਾਲ ਦਾ ਦਬਾਉਣਾ ਹੈ।
ਗੱਲਾਂ ਕੀਮਤੀ ਨਾ ਕਿਸੇ ਸਮਝਾਉਣੀਆਂ।
ਪਾਣੀ ਆਵੇ, ਪਾਣੀ। ਅੰਮ੍ਰਿਤਪਾਲ ਨੂੰ ਹੈ ਪਾਉਣੀਆਂ, ਜਾਗਦੀ ਜ਼ਮੀਰ ਵਾਲਿਓ।
ਬੜੇ ਚਿਰ ਹੈ ਵਿਰੋਧੀਆਂ ਲੁੱਟਿਆ।
ਰਾਜਿਆਂ ਵਿਰੋਧੀਆਂ ਨੇ ਲੁੱਟਿਆ।
ਡੂੰਘੀ ਖੱਡ ਵਿੱਚ ਪਾਪੀਆਂ ਨੇ ਸੁੱਟਿਆ।
ਡੂੰਘੀ ਖੱਡ ਵਿੱਚ ਪਾਪੀਆਂ ਨੇ ਸੁੱਟਿਆ।
ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਵਿੱਚ ਵੱਡਾ ਕਾਫਲਾ।
ਬੂਟਾ ਪਾਪੀਆਂ ਦਾ ਜਾਣਾ ਜੜ੍ਹੋਂ ਪੁੱਟਿਆ।
ਅਸੀਂ ਬਾਹਾਂ ਵਿੱਚ ਚੂੜੀਆਂ ਨਾ ਪਾਉਣੀਆਂ।
ਜਾਗਦੀ ਜ਼ਮੀਰ ਵਾਲਿਓ, ਵੋਟਾਂ ਅੰਮ੍ਰਿਤਪਾਲ ਨੂੰ ਪਾਉਣੀਆਂ, ਜਾਗਦੀ ਜ਼ਮੀਰ ਵਾਲਿਓ।
ਰੱਤਾ ਗੁੱਦਾ ਕਰੇ ਸੱਚੀ ਤਕਰੀਰ ਨੂੰ।
ਰੱਤਾ ਗੁੱਦਾ ਕਰੇ ਸੱਚੀ ਤਕਰੀਰ ਨੂੰ।
ਵੋਟਾਂ ਪਾ ਕੇ ਛਡਾਈਏ ਜੰਗੀ ਵੀਰ ਨੂੰ।
ਵੋਟਾਂ ਪਾ ਕੇ ਛਡਾਈਏ ਜੰਗੀ ਵੀਰ ਨੂੰ।
ਰਾਜ ਲੱਖੀਆ ਵੀ ਆਉਣਾ ਆਪਾਂ ਹੀਰ ਨੂੰ।
ਆਲੀ ਗਜ਼ਲ ਵੀ ਆਉਣਾ ਆਪਾਂ ਹੀਰ ਨੂੰ।
ਵਾਰਾਂ ਤੁਸਾਂ ਨੇ ਸਟੇਜਾਂ ਉੱਤੇ ਗਾਉਣੀਆਂ।
ਜਾਗਦੀ ਜ਼ਮੀਰ ਵਾਲਿਓ, ਵੋਟਾਂ ਅੰਮ੍ਰਿਤਪਾਲ ਨੂੰ ਪਾਉਣੀਆਂ, ਜਾਗਦੀ ਜ਼ਮੀਰ ਵਾਲਿਓ।
ਰੱਤਾ ਗੁੱਦਾ ਕਰੇ ਸੱਚੀ ਤਕਰੀਰ ਨੂੰ।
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 ਵੋਟਾਂ ਪਾ ਕੇ ਛਡਾਈਏ ਜੰਗੀ ਵੀਰ ਨੂੰ।
ਵੋਟਾਂ ਪਾ ਕੇ ਛਡਾਈਏ ਜੰਗੀ ਵੀਰ ਨੂੰ।
ਰਾਜ ਲੱਖੀਆ ਵੀ ਆਉਣਾ ਆਪਾਂ ਹੀਰ ਨੂੰ।
ਰਾਜ ਲੱਖੀਆ ਵੀ ਆਉਣਾ ਆਪਾਂ ਹੀਰ ਨੂੰ।
ਵਾਰਾਂ ਤੁਸਾਂ ਨੇ ਸਟੇਜਾਂ ਉੱਤੇ ਗਾਉਣੀਆਂ।
ਜਾਗਦੀ ਜ਼ਮੀਰ ਵਾਲਿਓ।
ਵੋਟਾਂ ਅੰਮ੍ਰਿਤਪਾਲ ਨੂੰ ਪਾਉਣੀਆਂ।
ਜਾਗਦੀ ਜ਼ਮੀਰ ਵਾਲਿਓ।
ਵੋਟਾਂ ਅੰਮ੍ਰਿਤਪਾਲ ਨੂੰ ਪਾਉਣੀਆਂ। ਜਾਗਦੀ ਜ਼ਮੀਰ ਵਾਲਿਓ।
ਬਣਦੇ ਕਦੇ ਇਤਿਹਾਸ ਨਹੀਂ ਇਸ ਗੱਲੇ ਕਿ ਅਸੀਂ ਰਾਜਿਆਂ ਦੇ ਬਹੁਤੇ ਪੂਰ ਜੰਮੇ। ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਏ, ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ। ਆਓ ਜੀ, ਸਾਰੀਆਂ ਸੰਗਤਾਂ ਪਿਆਰ ਵਿੱਚ ਆਓ। ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ, ਉਹਨਾਂ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ। ਇੱਕੇ ਵਾਰੀ ਕਹਿਣ ਤੇ ਗੱਜ ਕੇ ਫਤਿਹ ਬੁਲਾਓ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਪ੍ਰੀਤਵਾਨ ਭਾਈ ਸੁਖਦੇਵ ਸਿੰਘ ਜੀ ਲੰਗੇਵਾਲ, ਉਹਨਾਂ ਵੱਲੋਂ 100 ਤੁਮਰਾ ਇਤਿਹਾਸ ਦਾ ਮਾਣ ਕਰਦਿਆਂ ਹੋਇਆਂ ਜਥੇ ਦੇ ਸਰਕਾਰ ਵਿੱਚ ਮਾਇਆ ਭੇਜੀ ਗਈ ਹੈ। ਪਾਤਸ਼ਾਹ ਜੀ ਕਿਰਪਾ ਕਰਨ, ਮਿਹਰ ਭਰਿਆ ਹੱਥ ਰੱਖਣਾ, ਨਾਮ ਦੀਆਂ ਦਾਤਾਂ ਦੇ ਕੇ ਕਿਰਤਾਰਥ ਕਰਨ। ਆਪ ਸਰਬੱਤ ਸੰਗਤ ਨੂੰ ਅਪੀਲ ਹੈ ਦਾਸ ਦੇ ਜਥੇ ਵੱਲੋਂ, ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜਿਹੜੇ ਕਿ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਦੇ ਵਜੋਂ ਚੋਣ ਲੜ ਰਹੇ ਨੇ। ਇਹ ਪੰਥਕ ਹਲਕਾ ਹੈ ਔਰ ਪੰਥਕ ਜਿਹੜੀ ਵੋਟ ਹੈ, ਪਾਰਲੀਮੈਂਟ ਦੀ ਵੋਟ। ਸਾਰੀਆਂ ਮਾਤਾਵਾਂ, ਭੈਣਾਂ, ਵੀਰਾਂ, ਬਜ਼ੁਰਗਾਂ ਨੂੰ ਬੇਨਤੀ ਹੈ ਦਾਸ ਦੇ ਜਥੇ ਵੱਲੋਂ ਕਿ ਭਾਈ ਸਾਰਿਆਂ ਨੇ 14 ਜਿਹੜੀ ਆਪਣੀ ਇੱਕ 1 ਜੂਨ ਨੂੰ ਚੋਣ ਹੋਣ ਜਾ ਰਹੀ ਹੈ, ਉਹਦੇ ਵਿੱਚ ਭਾਈ ਸਾਹਿਬ ਜੀ ਦਾ, ਭਾਈ ਅੰਮ੍ਰਿਤਪਾਲ ਸਿੰਘ ਦਾ 12ਵੇਂ ਨੰਬਰ ਤੇ ਚੋਣ ਨਿਸ਼ਾਨ ਹੈ, ਜਿਹੜਾ ਚੋਣ ਨਿਸ਼ਾਨ ਹੈ ਮਾਈਕ। ਔਰ ਮਾਈਕ ਜਿਹੜਾ ਹੈ 12ਵੇਂ ਨੰਬਰ ਤੇ ਬਟਨ ਨੂੰ ਦਬਾ ਕਰਕੇ ਆਪ ਸਰਬੱਤ ਸੰਗਤਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਨੂੰ ਵੱਡੀ ਲੀਡ ਦੇ ਉੱਤੇ ਜਿਤਾ ਕਰਕੇ ਆਪਾਂ ਪਾਰਲੀਮੈਂਟ ਦੇ ਵਿੱਚ ਭੇਜਣਾ ਹੈ, ਤਾਂ ਕਿ ਉਹ ਸੂਰਮਾ ਸਾਡੇ ਹੱਕ ਦੀ ਗੱਲ ਕਰੇ, ਉਹ ਸਾਡੇ ਪੰਥ ਦੀ ਗੱਲ ਕਰੇ, ਸਾਡੇ ਗ੍ਰੰਥ ਦੀ ਗੱਲ ਕਰੇ, ਸਾਡੀ ਕੁਰਬਾਨੀ ਦੀ ਗੱਲ ਕਰੇ, ਸਾਡੀ ਜਵਾਨੀ ਦੀ ਗੱਲ ਕਰੇ, ਸਾਡੀ ਨੌਜਵਾਨੀ ਦੀ ਗੱਲ ਕਰੇ, ਉਹ ਸਾਡੀ ਕਿਰਸਾਨੀ ਦੀ ਗੱਲ ਕਰੇ। ਆਪਾਂ ਸਾਰੀਆਂ ਸੰਗਤਾਂ ਨੇ ਉਹਨਾਂ ਨੂੰ ਜਿਤਾ ਕਰਕੇ ਵੱਡੀ ਲੀਡ ਦੇ ਉੱਤੇ ਹਲਕਾ ਸ੍ਰੀ ਖਡੂਰ ਸਾਹਿਬ ਤੋਂ ਪਾਰਲੀਮੈਂਟ ਦੇ ਵਿੱਚ ਭੇਜਣਾ ਹੈ। ਸਾਡੇ ਸਤਿਕਾਰਯੋਗ ਬਾਪੂ ਜੀ ਜਥੇਦਾਰ ਸਾਹਿਬ, ਉਹਨਾਂ ਨੂੰ 200 ਕਰੋੜਾ ਇਤਿਹਾਸ ਦਾ ਮਾਣ ਕਰਦਿਆਂ ਹੋਏ ਮਾਇਆ ਆਈ ਹੈ। ਹੋਰ ਵੀ ਵੀਰਾਂ ਵੱਲੋਂ ਮਾਣ ਪਹੁੰਚਿਆ ਹੈ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇਹਦੀ ਹਾਜ਼ਰੀ ਦਰ ਪ੍ਰਵਾਨ ਕਰਿਓ। ਦਾਸ ਨੇ ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਇਹਨਾਂ ਦੀ ਹਮਾਇਤ ਵਿੱਚ ਮੱਲਾਂ ਵਾਲਾ ਖਾਸ ਬਹੁਤ ਵੱਡਾ ਕਾਫਲਾ ਜਿਹੜਾ ਆ ਰਿਹਾ ਹੈ, ਤਕਰੀਬਨ 3-4 ਕਿਲੋਮੀਟਰ ਦਾ ਕਾਫਲਾ ਹੈ। ਸੋ ਆਓ ਆਪਾਂ ਨਾਲ ਨਾਲ ਤੁਹਾਨੂੰ ਵਿਖਾਉਣੇ ਆ। ਬੜਾ ਵੱਡਾ ਕਾਫਲਾ ਮੱਲਾਂ ਵਾਲੇ ਪਹੁੰਚ ਚੁੱਕਿਆ, ਕੁਝ ਗੱਡੀਆਂ ਪਹੁੰਚ ਚੁੱਕੀਆਂ, ਕੁਝ ਪਿੱਛੇ ਪਹੁੰਚ ਰਹੀਆਂ। ਤੁਹਾਨੂੰ ਆਪਾਂ ਐਵੇਂ ਲਾਈਵ ਵਿਖਾਉਣੇ ਆ, ਜੁੜੇ ਰਹੋ ਜੀ, ਲਾਈਵ ਵਿਖਾਵਾਂਗੇ। ਆਓ ਸੁਣੀਏ ਵੀਰਾਂ ਨੂੰ ਓਨਾ ਚਿਰ।
ਝੋਲੀ ਦੇ ਵਿੱਚ ਪਾ ਦਿੱਤਾ। ਸਿੱਖ ਕੌਮ ਦੀ ਝੋਲੀ ਦੇ ਵਿੱਚ ਪਾਇਆ, ਸਿੱਖ ਕੌਮ ਦੀ ਉਹਨਾਂ ਨੇ ਸੇਵਾ ਕੀਤੀ। ਇਸ ਸੇਵਾ ਦੇ ਮੱਦੇ ਹੋਏ ਨਜ਼ਰ ਰੱਖਦਿਆਂ ਹੋਇਆਂ ਸਰਕਾਰਾਂ ਦੇ ਨਜ਼ਰਾਂ ਦੇ ਵਿੱਚ ਗੁਨਾਹ ਸੀ ਤੇ ਉਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ। ਤੇ ਹੁਣ ਸਮਾਂ ਇਹ ਕੌਮ ਦੇ ਹੱਥ ਦੇ ਵਿੱਚ ਆਇਆ ਹੈ ਕਿ ਜਿਸ ਮਾਂ ਨੇ ਉਹ ਪੁੱਤਰ ਨੂੰ ਜਨਮ ਦਿੱਤਾ ਹੈ, ਪਾਲਿਆ, ਸਾਂਭਿਆ, ਕੌਮ ਦੇ ਹਿੱਸੇ ਪਾਇਆ ਹੈ, ਅੱਜ ਉਹਨਾਂ ਨੂੰ ਉਹਨਾਂ ਸਲਾਖਾਂ ਤੋਂ ਪਿੱਛੋਂ ਵਾਪਸ ਲਿਆ ਕੇ ਪੰਜਾਬ ਦੀ ਧਰਤੀ ਤੇ ਪੰਜਾਬੀਅਤ ਨੂੰ ਬਚਾਉਣ ਵਾਸਤੇ, ਨੌਜਵਾਨੀ ਨੂੰ ਬਚਾਉਣ ਵਾਸਤੇ ਸੰਘਰਸ਼ ਕਰੀਏ। ਸੇ ਮਾਤਾ ਬਲਵਿੰਦਰ ਕੌਰ ਜੀ ਨੇ ਬਚਨ ਕੀਤਾ ਤੇ ਆਪਾਂ ਉਹਨਾਂ ਬਚਨਾਂ ਤੇ ਫੁੱਲ ਪਾਈਏ। ਸੋ ਜਿੰਨੀਆਂ ਵੀ ਸੰਗਤਾਂ ਇੱਥੇ ਹਾਜ਼ਰ ਨੇ, ਸਾਰਿਆਂ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਆਪਾਂ 12 ਨੰਬਰ ਮਾਈਕ ਦਾ ਬਟਨ ਦਬਾ ਕੇ ਭਾਈ ਅੰਮ੍ਰਿਤਪਾਲ ਜੀ ਨੂੰ ਜਿਤਾਉਣਾ ਕਰੀਏ, ਵੱਡੀ ਲੀਡ ਦੇ ਨਾਲ ਜਿਤਾਈਏ, ਤਾਂ ਜੋ ਉਹ ਐਮਪੀ ਬਣ ਸਕਣ ਤੇ ਸਾਡੀ ਨੌਜਵਾਨੀ ਦੀ, ਪੰਜਾਬ ਦੀ ਗੱਲ ਕਰ ਸਕਣ।
ਬਹੁਤ ਵੱਡਾ ਕਾਫਲਾ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ।
ਇਹਨਾਂ ਦੀ ਹਮਾਇਤ ਵਾਸਤੇ ਬਹੁਤ ਵੱਡਾ ਕਾਫਲਾ ਪਹੁੰਚ ਰਿਹਾ ਮੱਲਾਂ ਵਾਲਾ ਖਾਸ ਵਿਖੇ। ਆਓ ਤੁਹਾਨੂੰ ਆਪਾਂ ਲਾਈਵ ਤਸਵੀਰਾਂ ਵਿਖਾਉਣੇ ਆ, ਜੁੜੇ ਰਹੋ ਦੋਸਤੋ। ਤਕਰੀਬਨ 500-600 ਗੱਡੀ ਦਾ ਜਿਹੜਾ ਕਾਫਲਾ, ਮੋਟਰਸਾਈਕਲ ਤੇ ਗੱਡੀਆਂ ਦਾ ਕਾਫਲਾ ਜਿਹੜਾ ਮੱਲਾਂ ਵਾਲੇ ਪਹੁੰਚ ਰਿਹਾ, ਜੋ ਕਿ ਉਹ ਬਿਲਕੁਲ ਆਵੇ ਆ ਗਈਆਂ ਸੰਗਤਾਂ।
ਚਲੋ ਵੀ ਖੇਡੋ ਹੁਣ, ਚਲੋ। ਸਾਈਡ ਤੇ ਲਾ ਦੇ।
ਆਹ ਲਾਈਵ ਤਸਵੀਰਾਂ ਵੇਖੋ ਜੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਦੀ ਹਮਾਇਤ ਵਿੱਚ ਮੱਲਾਂ ਵਾਲਾ ਖਾਸ ਵਿਖੇ ਬਹੁਤ ਭਾਰੀ ਇਕੱਠ, ਕਾਫਲਾ ਜਿਹੜਾ ਹੈ, ਇਹ ਸੰਗਤਾਂ ਦਾ ਰੋਡ ਸ਼ੋਅ ਕੀਤਾ ਜਾ ਰਿਹਾ। ਰੋਡ ਸ਼ੋਅ, ਬਹੁਤ ਵੱਡਾ ਰੋਡ ਸ਼ੋਅ ਹੈ ਜੀ।
ਰਾਹ ਦੇ ਦੇ, ਕੱਢਣ ਦੋ, ਕੱਢ, ਕੱਢ, ਕੱਢ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਭਾਈ ਅੰਮ੍ਰਿਤਪਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਈ ਅੰਮ੍ਰਿਤਪਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਈ ਅੰਮ੍ਰਿਤਪਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਈ ਅੰਮ੍ਰਿਤਪਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਈ ਅੰਮ੍ਰਿਤਪਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਈ ਅੰਮ੍ਰਿਤਪਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਇਹ ਨੌਜਵਾਨ ਵੀਰਾਂ ਨੇ ਦੇਖੋ ਆਪਣੀਆਂ ਟੀ-ਸ਼ਰਟਾਂ ਦੇ ਉੱਤੇ ਦੀਪ ਸਿੱਧੂ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਜੋ ਇਹ ਛਪਾਈਆਂ ਨੇ, ਤਸਵੀਰਾਂ ਛਪਾਈਆਂ। ਇਹ ਨੌਜਵਾਨਾਂ ਦੇ ਦਿਲਾਂ 'ਚ ਜਜ਼ਬਾ ਹੈ, ਖਾਲਸਾ ਪੰਥ ਨੂੰ ਜਿਤਾਉਣ ਦਾ ਜਜ਼ਬਾ ਨੌਜਵਾਨਾਂ ਦੇ ਦਿਲਾਂ ਦੇ ਵਿੱਚ। ਵੇਖੋ, ਇਹ ਇੱਕ ਭਾਈ ਅੰਮ੍ਰਿਤਪਾਲ ਸਿੰਘ ਨਹੀਂ, ਇਹ ਖਾਲਸਾ ਪੰਥ ਦੀ ਜਿੱਤ ਹੈ। ਜਿਹੜੀ ਇਹ ਜਿੱਤ ਇਹ ਇਕੱਲੇ ਭਾਈ ਅੰਮ੍ਰਿਤਪਾਲ ਸਿੰਘ ਨਹੀਂ, ਪੂਰੇ ਖਾਲਸਾ ਪੰਥ ਦੀ ਇਹ ਜਿੱਤ ਦਾ ਸਵਾਲ ਹੈ। ਆਹ ਦੇਖੋ ਨੌਜਵਾਨਾਂ ਦੇ ਜੋ ਆਪਣੀਆਂ ਟੀ-ਸ਼ਰਟਾਂ ਦੇ ਉੱਤੇ ਇੰਨਾ ਪਿਆਰ ਸਤਿਕਾਰ ਭਾਈ ਅੰਮ੍ਰਿਤਪਾਲ ਸਿੰਘ ਅਤੇ ਭਾਈ ਦੀਪ ਸਿੱਧੂ ਵਾਸਤੇ ਇੰਨਾ ਪਿਆਰ ਸਤਿਕਾਰ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਬਹੁਤ ਜ਼ਿਆਦਾ।
ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ।
ਵਾਹਿਗੁਰੂ ਤੋਰੀ ਚਲੋ ਅੱਗੇ, ਤੋਰੀ ਚਲੋ ਵਾਹਿਗੁਰੂ।
ਵਾਹਿਗੁਰੂ ਜੀ, ਹੌਲੀ ਹੌਲੀ ਅੱਗੇ ਲੱਗੇ ਚਲੋ ਜੀ।
ਇੱਧਰ ਨੂੰ ਗੱਡੀਆਂ ਤੋਰੀ ਜਾਣੀਆਂ ਜੇ।
ਬਸ ਇੱਕ ਨਿੱਕੀ ਜਿਹੀ ਗੱਲ ਕਹੂੰਗਾ ਮੈਂ, ਗੌਰ ਨਾਲ ਸੁਣ ਲਓ। ਗੱਲ ਇਹ ਕਹਿਣੀ ਆ ਵੀ ਵੋਟ ਤੁਸੀਂ ਉਹਨੂੰ ਪਾਉਣੀ ਆ ਜਿਨ੍ਹਾਂ ਨੇ ਤੁਹਾਡਾ ਤਖਤ ਢਵਾਇਆ, ਕਿ ਵੋਟ ਉਹਨੂੰ ਪਾਉਣੀ ਆ ਜਿਹੜੇ ਹੱਥ ਖੜੇ ਕਰਕੇ ਭੱਜਦੇ ਰਹੇ ਆ? 2 ਮਿੰਟ। ਕਿ ਵੋਟ ਤੁਸੀਂ ਉਹਨਾਂ ਨੂੰ ਪਾਉਣੀ ਜਿਹਨੇ ਤੁਹਾਡੇ ਪੁੱਤਰਾਂ ਤੇ NSA ਲਵਾਈਆਂ, ਕਿ ਵੋਟ ਉਹਨੂੰ ਪਾਉਣੀ ਆ ਜਿਹਨੇ ਨੌਜਵਾਨ ਨਸ਼ੇ ਤੋਂ ਹਟਾਇਆ ਤੇ ਜਿਹਨੇ ਨੌਜਵਾਨ ਆਪਣਾ ਸਿੱਖੀ ਵੱਲ ਲਾਇਆ। ਤੇ ਚੋਣ ਨਿਸ਼ਾਨ ਉਹ ਯੋਧੇ ਦਾ ਮਾਈਕ ਆ। ਤੇ ਫਰੀਦਕੋਟ ਵਾਲਾ ਤੁਹਾਨੂੰ ਮੈਂ ਦੱਸ ਦਿੰਦਾ ਵੀ ਉਹ ਸ਼ਹੀਦ ਦੇ ਪੁੱਤਰ ਚੋਣ ਨਿਸ਼ਾਨ ਦੋਨਾਂ ਤੇ ਕਿਸਾਨ ਆ, ਦੋਨੇ ਪਾਸੇ ਖੜਕਣਾ ਚਾਹੀਦਾ। ਠੀਕ ਆ, ਐਡੀ ਰੀਸ ਤਾਂ ਦੋ ਸੂਰਮੇ ਜਿਤਾਓ ਵੀ ਆਉਣ ਵਾਲੀਆਂ ਨਸਲਾਂ ਤੁਹਾਨੂੰ ਪੁੱਛਿਆ ਕਰਨਾ ਵੀ ਡੈਡੀ ਉਹਨਾਂ 'ਚ ਕੀ ਖਾਸ ਆ ਵੀ ਜਿਹੜਾ ਤੁਸੀਂ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ। ਸਾਡੇ ਨਾਲ ਤੁਸੀਂ ਥੋੜੇ ਚਿਰ ਵਾਸਤੇ ਕਿਹਾ ਕਰੋਗੇ, ਇਹ ਵੋਟਾਂ ਦੇ ਯੋਧੇ ਆ ਜਿਨ੍ਹਾਂ ਨੇ ਸਰਕਾਰ ਦੀਆਂ ਚੀਕਾਂ ਕਢਾ ਰੱਖੀਆਂ ਸੀ ਦਿਨ ਦਿਹਾੜੇ। ਸਾਡੇ ਭਾਊ ਨੇ ਤਾਂ ਥੋੜ੍ਹੀਆਂ ਚੀਕਾਂ ਕਢਾਈਆਂ ਹੋਏ ਤਾਂ ਆਪੇ ਕਢਾਊਗਾ। ਮੁੰਡੇ, ਜੇ ਕਰਦੇ ਸਾਡੇ ਭਾਊ ਨੂੰ ਪਿਆਰ, ਉਹ ਜਵਾਬ ਜਕਾਰੇ ਦਾ ਅੰਮ੍ਰਿਤਪਾਲ ਤੇਰੀ ਸੋਚ ਤੇ ਧੀ ਦੇ ਨਿਸ਼ਾਨ ਰਹਿਣ। ਮੁੰਡੇ, ਆ ਟਿੱਕਾ ਜਿਹਦਾ ਖੜਾ ਮੇਰਾ ਬਾਈ ਤੋਰੇ ਯਾਰ ਗਾਂ ਆਏ ਨਾ ਕਰੋ, ਕਿਉਂਕਿ ਸ਼ਹਿਰ ਦੇ ਵਿੱਚ ਆਪਾਂ ਤੰਗ ਨਹੀਂ ਕਿਸੇ ਨੂੰ ਕਰਨਾ। ਆ ਮੁੰਡੇ ਬਾਈ ਬਾਈ ਆ ਕੇ ਕਹਿ ਰਹੇ ਆ, ਆਪਾਂ 2-4 ਮਿੰਟ ਇੱਥੇ ਖੜਨਾ ਤੇ ਭਾਈ ਸਾਹਿਬ ਵਾਸਤੇ ਪ੍ਰਚਾਰ ਕਰਨਾ ਵੀ ਆਉਣ ਵਾਲੀ 1 ਜੂਨ ਨੂੰ ਚੋਣ ਨਿਸ਼ਾਨ ਮਾਈਕ 12 ਨੰਬਰ ਦੇ ਉੱਤੇ ਮੋਹਰਾਂ ਲਾ ਕੇ ਆੜ੍ਹਤੀ ਚੀਕ ਕਢਾਓ ਸਰਕਾਰ ਦੀ ਤੇ ਉਹਨੂੰ ਅੰਮ੍ਰਿਤਪਾਲ ਦਿਸੇ ਚਾਰੇ ਪਾਸੇ।
ਇਹ ਸਾਰੀ ਗੱਡੀਆਂ ਖੜ੍ਹੇ ਕਰਨ ਦੇ ਯਾਰ ਬਈ ਯਾਰ ਦੇਖੋ, ਸਾਨੂੰ ਸਰਕਾਰ ਵੀ ਨਹੀਂ ਕਰਨ ਦੇ ਰਹੇ। ਮਾੜਾ ਮੋਟਾ 2 ਮਿੰਟ ਇੱਥੇ ਖੜੇ ਆਪਾਂ ਭਾਊ ਬਾਰੇ ਦੱਸ ਦੇ। ਹੱਥ ਜੋੜ ਕੇ ਬੇਨਤੀ ਆ ਭਾਈ, ਤੇ ਫਰੀਦਕੋਟ ਏਰੀਏ 'ਚ ਜਿਹੜਾ ਵੀ ਰਿਸ਼ਤੇਦਾਰ ਆ, ਠੀਕ ਆ, ਉਹ ਗੱਲ ਯਾਦ ਰੱਖਿਓ ਕਿ ਉਹ ਜਿਹੜੇ ਸੀ ਜਿਹੜਾ ਪੁੱਤਰ ਖੋਹਿਆ, ਜਿਹਨੇ ਉੱਥੋਂ ਦੀ ਧਰਤੀ ਨੂੰ ਜਿਹਦਾ ਨਾਂ ਸਰਬਜੀਤ ਸਿੰਘ ਖਾਲਸਾ ਨਰੋਆ,
ਰੋਡ ਸ਼ੋਅ ਮੱਖੂ ਤੋਂ ਸ਼ੁਰੂ ਕਰਕੇ ਜਿਹੜਾ ਇੱਧਰ ਦੀ ਹੋ ਕੇ ਆ ਰਹੇ ਸੀ ਸੂਰੇ ਥਾਣੀ, ਬਹੁਤ ਹੀ ਕਾਮਯਾਬ, ਬਹੁਤ ਹੀ ਸਫਲ ਰਿਹਾ, ਬਹੁਤ ਹੀ ਲੋਕਾਂ ਦਾ ਸਹਿਯੋਗ ਰਿਹਾ ਜੀ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਨੌਜਵਾਨ ਪੀੜ੍ਹੀ ਨੂੰ ਇਹੋ ਹੈ ਕਿ ਆਪਾਂ ਜਿਤਾ ਕੇ ਤੇ ਨੌਜਵਾਨੀ ਨੂੰ ਨਸ਼ਿਆਂ ਚੋਂ ਕੱਢੀਏ, ਇਹਦੇ ਵਾਸਤੇ ਮੋਹਰ ਮਾਰੀਏ ਤੇ ਇਹਨਾਂ ਨੂੰ ਨੌਜਵਾਨਾਂ ਨੂੰ ਅਪੀਲ ਹੈ ਕਿ ਜਾਗਰੂਕ ਰਹਿਣ, ਕੋਈ ਵੀ ਰਹਿਣ, ਡਿਸਪਲਿਨ ਰਹਿ ਕੇ ਆਪਾਂ ਸਾਰਾ ਕੰਮ ਕਰੀਏ।
ਚਾਹੀਦਾ ਭਾਈਚਾਰਾ ਵਾਸਤੇ ਆਵੇ ਉਹ ਫਿਰ
ਆ ਫੋਟੋ ਖਿੱਚ।
ਜਾ ਪੁੱਤ, ਜਾ ਜਾ। ਮੈਂ ਤੁਸੀਂ ਸਮਝਾਓ ਤੇ ਮੈਂ ਸਭ ਕਹਿੰਦੇ ਬਾਪੂ ਨੂੰ ਦੱਸ ਦੇ, ਬਾਪੂ ਆ ਮਿਲਿਓ ਮੁੰਡੇ।
ਇੱਥੇ ਆ ਜਾਓ ਜੀ।
ਗਾਂਹ ਵਾਹਿਗੁਰੂ ਲਈ ਥੋੜੀ ਗੱਡੀ ਗਾਂਹ ਕਰ ਲਓ ਜੀ।
ਥੋੜੀ ਗੱਡੀ ਗਾਂਹ ਕਰਕੇ ਤੇ ਸਾਈਡ।
ਹਾਂ, ਥੋੜੀ ਗਾਂਹ।
ਕੋਈ ਨਹੀਂ, ਬਣਾ ਲਓ।
ਓਏ ਅੱਗੇ ਆਇਓ, ਅੱਗੇ ਆਇਓ, ਆਇਓ ਬਾਬਿਓ।
ਇੱਕ ਖਿੱਚਦੀ, ਰੁਕ ਜਾ।
ਮਾੜੇ ਤੋਰੋ ਵਾਹਿਗੁਰੂ ਜੀ।
ਆ ਫੜੀ ਮੇਰਾ, ਮੈਂ ਇੱਕ ਮਿੰਟ, ਮੇਰੀ ਖਿੱਚਦੀ ਆ ਤੇਰੇ ਨਾਲ।
ਬਣ ਗਈ? ਬਣ ਗਈ?
ਮੈਨੂੰ ਸੈਂਡ ਕਰ ਦੇ।
ਚੰਗਾ।
ਦੇਖੋ ਖਾਲਸੇ ਦੇ ਭੁਝੰਗੀ, ਵਾਹਿਗੁਰੂ ਵਾਹਿਗੁਰੂ, ਖਾਲਸੇ ਦੇ ਭੁਝੰਗੀ ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਦੇ ਵਿੱਚ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ, ਵੱਧ ਤੋਂ ਵੱਧ ਵੋਟਾਂ ਅੰਮ੍ਰਿਤਪਾਲ ਨੂੰ ਪਾਇਓ।
ਵਾਹਿਗੁਰੂ ਵਾਹਿਗੁਰੂ। ਕੀ ਹਾਲ ਹੈ? ਹੋਰ ਕੀ ਕਹਿਣਾ ਚਾਹੋਗੇ?
ਹਾਂਜੀ।
ਕੀ ਬਚਨ?
ਬੇਨਤੀ ਹੈ ਜੀ ਸਾਡੀ ਗਰੀਬਾਂ ਦੀ ਕਿ ਆਉਣ ਵਾਲਾ ਸਮਾਂ ਜਿਹੜਾ 1 ਤੋਂ 4 ਦਾ ਤੇ ਤਕਰੀਬਨ 16 ਲੱਖ ਜਿਹੜੀ ਵੋਟ ਏ ਹਲਕੇ ਦੀ ਸਾਡਿਆਂ ਦੀ, ਤੇ 11 ਲੱਖ ਪੋਲ ਹੋਵੇਗੀ।
ਹਾਂਜੀ ਹਾਂਜੀ। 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 ਠੀਕ ਹੈ।
ਜਿਹਦੇ ਵਿੱਚੋਂ ਅਸੀਂ ਤਾਂ ਤਕਰੀਬਨ 5 ਲੱਖ ਤੋਂ ਉੱਪਰ ਦੀ ਲੀਡ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੇ ਰਹੇ ਹਾਂ।
ਬੋਲੇ ਸੋ
ਨਿਹਾਲ, ਸਤਿ ਸ੍ਰੀ ਅਕਾਲ।
ਵਾਹ ਜੀ ਵਾਹ, ਕਰ ਦੇਣੀ ਮਾਲਕ ਨੇ ਕਿਰਪਾ ਹੈ। ਠੀਕ ਹੈ ਜੀ। ਵਾਹਿਗੁਰੂ। ਯਾਰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪਿਆਰਿਓ, ਖਾਲਸਾ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਪਿਆਰਿਓ, ਕੋਈ ਬੇਨਤੀ?
ਬਸ ਚੜ੍ਹਦੀ ਕਲਾ, ਬੇਨਤੀ ਇਹੀ ਆ ਵੀ ਬਸ ਹੁਣ 12 ਨੰਬਰ ਬਟਨ ਨੱਪੋ ਤੇ ਚੜ੍ਹਦੀ ਕਲਾ ਕਰੋ ਪੰਥ ਦੀ।
ਵਾਹ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ। ਖਾਲਸਾ ਵਾਹਿਗੁਰੂ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ
ਹੋਰ ਪਿਆਰੇ, ਠੀਕ ਠਾਕ ਹੈ ਜੀ? ਖਾਲਸਾ ਵਾਹਿਗੁਰੂ ਫਤਿਹ ਜੀ। ਹੋਰ ਪਿਆਰਿਓ, ਠੀਕ ਠਾਕ ਹੈ ਜੀ? ਵਾਹਿਗੁਰੂ। ਇਹ ਸਾਰਾ ਕਾਫਲਾ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਦੇ ਵਿੱਚ ਮੱਲਾਂ ਵਾਲਾ ਖਾਸ ਖਡੂਰ ਸਾਹਿਬ ਹਲਕੇ ਦੇ ਵਿੱਚ। ਇਹ ਤੁਸੀਂ ਜਿਹੜਾ ਪਿੱਛੋਂ ਲੈ ਕੇ ਹੁਣ ਤੱਕ ਤਸਵੀਰਾਂ, ਇਹ ਜਿੰਨੀਆਂ ਵੀ, ਅਜੇ ਬੜਾ ਲੰਮਾ ਪਿੱਛੋਂ ਤੱਕ ਤਕਰੀਬਨ 500, 550 ਗੱਡੀ ਦਾ ਇਹ ਕਾਫਲਾ ਹੈ। ਤੇ ਇਹ ਜਿਹੜੀਆਂ ਇੰਨੀਆਂ ਗੱਡੀਆਂ ਭਾਈ ਅੰਮ੍ਰਿਤਪਾਲ ਦੀ ਹਮਾਇਤ ਦੇ ਵਿੱਚ, ਸਪੋਰਟ ਦੇ ਵਿੱਚ, ਇਹ ਇਸ ਇਕੱਠ ਤੋਂ ਇਹ ਸਾਬਤ ਹੁੰਦਾ ਪਿਆ ਹੈ ਵੀ ਵੱਡੀ ਲੀਡ ਜਿਹੜੀ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਵੱਡੀ ਲੀਡ ਪ੍ਰਾਪਤ ਕਰਨਗੇ। ਸੋ ਆਓ ਆਪਾਂ ਇਹ ਜਿਹੜੇ ਵੀਰ ਆਏ ਨੇ, ਇਹਨਾਂ ਦੇ ਆਪਾਂ ਕੁਝ ਵਿਚਾਰ ਸਰਵਣ ਕਰਦੇ ਹਾਂ ਜੀ। ਹਾਂਜੀ ਵੀਰ ਜੀ, ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਕੀ ਆਪਣੇ ਵਿਚਾਰ ਕੋਈ ਦੱਸੋ ਤੁਸੀਂ?
ਚੜ੍ਹਦੀ ਕਲਾ ਜੀ, ਸੰਗਤ ਨੂੰ ਬਹੁਤ ਜ਼ਿਆਦਾ ਸੰਦੇਸ਼ ਮਿਲ ਰਿਹਾ ਵਾ ਇਸ ਚੀਜ਼ ਦਾ।
ਜੀ, ਵੱਡੀ ਲੀਡ
ਕਿਉਂਕਿ ਜੇ ਆਪਾਂ ਹੁਣ ਵੀ ਨਾ ਜਾਗੇ ਤੇ ਕਦੇ ਨਹੀਂ ਜਾਗ ਸਕਦੇ।
ਬਸ ਜੀ ਬਸ, ਬਿਲਕੁਲ।
ਇਹ ਸੋਚਣਾ ਪਊਗਾ ਇਹਨਾਂ ਸਾਰਿਆਂ ਨੂੰ, ਆਪਾਂ ਨੂੰ ਕਿਨਾਰਾ ਕਰਕੇ ਇਸ ਚੀਜ਼ ਦੀ ਵੱਧ ਤੋਂ ਵੱਧ ਲੀਡ ਕੱਢੀਏ ਜਿੰਨੀ ਹੋ ਸਕੇ। ਜਿੱਤ ਤਾਂ ਆਪਣੀ ਪੱਕੀ ਆ, ਰੌਲਾ ਆਪਣਾ ਲੀਡ ਦਾ ਵਾ।
ਲੀਡ ਦਾ ਹੈ।
ਤੇ ਆਪਾਂ ਦੌੜ ਕਿੰਨੀ ਲੰਮੀ ਲਾਉਣੀ ਆ।
ਵਾਹਿਗੁਰੂ।
ਫੇਰ ਹੀ ਇਹਨਾਂ ਦੇ ਜਿਹੜੇ ਕੰਨ ਜਿਹੜੇ ਬੋਲੇ ਹੋਣੇ ਆ, ਓਨਾ ਚਿਰ ਨਹੀਂ ਹੋਣੇ। ਹੋਰ ਠੀਕ ਠਾਕ ਜੀ।
ਸੋ ਇਹ ਜਿਹੜੀ ਸਾਰੀ ਐਡਾ ਤਗੜਾ ਜਿਹੜਾ ਕਾਫਲਾ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ, ਆ ਨੰਬਰ ਲਿਖੋ, 9914, ਕਰੋ ਲਿੰਕ ਸੈਂਡ ਕਰ ਦਿਓ। 027 WhatsApp ਤੇ ਮੈਸੇਜ ਸੈਂਡ ਕਰੋ। ਖਾਲਸਾ ਵਾਹਿਗੁਰੂ ਫਤਿਹ ਜੀ। ਹੋਰ ਪਿਆਰਿਓ, ਇੱਕ ਮਿੰਟ।